ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਅਸੀਂ ਖੜੇ ਹਾਂ ਲੁਧਿਆਣਾ ਦੇ ਬੱਸ ਸਟੈਂਡ ਤੇ। ਤਾਂ ਬਿਲਕੁਲ ਕਿਸਾਨਾਂ ਦੇ ਵੱਲੋਂ ਪਹਿਲਾਂ ਤੋਂ ਹੀ ਆ ਜਿਹੜਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਤਾਂ 30 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜਾ ਪੰਜਾਬ ਹੈ ਪੂਰਨ ਤੌਰ ਤੇ 30 ਦਸੰਬਰ ਨੂੰ ਬੰਦ ਰਹਿਣ ਵਾਲਾ ਹੈ, ਜਿੱਥੇ ਸਕੂਲ ਕਾਲਜ ਵੀ ਬੰਦ ਰਹਿਣਗੇ, ਉੱਥੇ ਹੀ ਗੈਰ ਸਰਕਾਰੀ ਤੇ ਸਰਕਾਰੀ ਦਫ਼ਤਰ ਵੀ ਬੰਦ ਰਹਿਣਗੇ। ਤੇ ਜੇ ਗੱਲ ਕੀਤੀ ਜਾਵੇ ਸਬਜ਼ੀ ਮੰਡੀ ਦੀ, ਤਾਂ ਸਬਜ਼ੀ ਮੰਡੀ ਵੀ ਬੰਦ ਰਹੇਗੀ। ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਇਸ ਵੇਲੇ ਦਿਖਾ ਸਕਦੇ ਹਾਂ ਲੁਧਿਆਣਾ ਬੱਸ ਸਟੈਂਡ ਦੀਆਂ। ਮੈਂ ਕੈਮਰਾ ਪਰਸਨ ਨੂੰ ਰਿਕੁਐਸਟ ਕਰੂੰਗੀ ਕਿ ਇੱਕ ਵਾਰ ਲੁਧਿਆਣਾ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾਉਣ ਕਿ ਕਿਸ ਤਰੀਕੇ ਦੇ ਨਾਲ ਬੱਸ ਦੀਆਂ ਸੇਵਾਵਾਂ ਨੇ ਜਿਹੜੀਆਂ ਠੱਪ ਹੋਈਆਂ ਨੇ। ਬੇਸ਼ੱਕ ਆਮ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ, ਕਿਉਂਕਿ ਸਵੇਰ ਦੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਜਿਹੜੀਆਂ ਬੱਸ ਸੇਵਾਵਾਂ ਨੇ ਠੱਪ ਰਹਿਣ ਵਾਲੀਆਂ ਨੇ। ਤੇ ਦੂਸਰੇ ਨੰਬਰ ਤੇ ਜੇ ਗੱਲ ਕੀਤੀ ਜਾਵੇ ਤਾਂ ਰੇਲ ਆਵਾਜਾਈ ਵੀ ਜਿਹੜੀ ਪੂਰਨ ਤੌਰ ਤੇ ਠੱਪ ਰਹੇਗੀ। ਸ਼ਹਿਰਾਂ ਦੇ ਵਿੱਚ ਕੋਈ ਵੀ ਦੁਕਾਨਾਂ ਨੇ ਜਿਹੜੀਆਂ ਨਹੀਂ ਖੁੱਲਣਗੀਆਂ। ਤਾਂ ਜੀ ਹਾਂ, ਪ੍ਰਾਈਵੇਟ ਵਾਹਨ ਨਹੀਂ ਚੱਲਣਗੇ, ਗੈਸ ਸਟੇਸ਼ਨ ਪੂਰਨ ਤੌਰ ਤੇ ਬੰਦ ਰਹਿਣਗੇ, ਤਾਂ ਦੁੱਧ ਦੀ ਸਪਲਾਈ ਹੈ ਜਿਹੜੀ ਉਹ ਵੀ ਬੰਦ ਰਹੇਗੀ। ਤਾਂ ਆਮ ਜਨਤਾ ਨੂੰ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਕਿਸੇ ਨੇ ਦੂਰ ਦੁਰੇਡੇ ਜਾਣਾ ਹੈ ਤਾਂ 7 ਵਜੇ ਤੋਂ ਪਹਿਲਾਂ ਪਹਿਲਾਂ ਉਹ ਕਿਤੇ ਜਾ ਸਕਦੇ ਨੇ ਜਾਂ ਇੱਕ ਦਿਨ ਪਹਿਲਾਂ, ਪਰ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀਆਂ ਕਿਸਾਨਾਂ ਦਾ ਸਮਰਥਨ ਆਮ ਲੋਕਾਂ ਦੇ ਵੱਲੋਂ ਜ਼ਰੂਰ ਕੀਤਾ ਜਾਏਗਾ। ਤਾਂ ਬਿਲਕੁਲ ਬੱਸ ਸਟੈਂਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਕੋਈ ਵੀ ਬੱਸ ਹੈ ਜਿਹੜੀ ਨਹੀਂ ਚੱਲੀ। ਤਾਂ 7 ਵਜੇ ਤੋਂ ਪਹਿਲਾਂ ਜਿੰਨੀਆਂ ਵੀ ਬੱਸਾਂ ਨੇ ਆਪਣੇ ਆਪਣੇ ਰੂਟਸ ਤੇ ਨਿਕਲ ਗਈਆਂ ਸੀ, ਪਰ ਰਸਤੇ ਦੇ ਵਿੱਚ ਉਹਨਾਂ ਨੂੰ ਕਹਿ ਸਕਦੇ ਹਾਂ ਰੋਕ ਦਿੱਤਾ ਗਿਆ ਹੋਏਗਾ। ਤਾਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਲੁਧਿਆਣੇ ਦੀਆਂ ਨੇ। ਤਾਂ ਕੀ ਕੀ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਚਾਲੂ ਰਹਿਣਗੀਆਂ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਕਿ ਮੈਡੀਕਲ ਸੇਵਾਵਾਂ ਖੁੱਲ੍ਹੀਆਂ ਰਹਿਣਗੀਆਂ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਕੋਈ ਵਿਅਕਤੀ ਹੈ ਇੰਟਰਵਿਊ ਦੇ ਲਈ ਜਾ ਰਿਹਾ, ਉਸ ਨੂੰ ਬਿਲਕੁਲ ਵੀ ਨਹੀਂ ਰੋਕਿਆ ਜਾਏਗਾ, ਐਂਬੂਲੈਂਸ ਨੂੰ ਨਹੀਂ ਰੋਕਿਆ ਜਾਏਗਾ, ਹਵਾਈ ਅੱਡੇ ਤੇ ਯਾਤਰੀਆਂ ਨੂੰ ਨਹੀਂ ਰੋਕਿਆ ਜਾਏਗਾ। ਤਾਂ ਬਿਲਕੁਲ ਜੇਕਰ ਵਿਆਹ ਸ਼ਾਦੀਆਂ ਦੀ ਗੱਲ ਕੀਤੀ ਜਾਵੇ ਤਾਂ ਲਾੜਾ ਲਾੜੀ ਦੀ ਗੱਡੀ ਨੂੰ ਨਹੀਂ ਰੋਕਿਆ ਜਾ ਸਕਦਾ, ਇੰਟਰਵਿਊ ਦੇਣ ਜਾ ਰਹੇ ਵਿਅਕਤੀਆਂ ਨੂੰ ਵੀ ਨਹੀਂ ਰੋਕਿਆ ਜਾ ਸਕਦਾ। ਬਿਲਕੁਲ ਗੌਰਤਲਬ ਹੈ ਕਿ SKM ਅਤੇ KMM ਦੇ ਬੈਨਰ ਹੇਠ ਕਿਸਾਨ 13 ਫਰਵਰੀ 2024 ਤੋਂ ਪੰਜਾਬ ਤੇ ਹਰਿਆਣਾ ਦੀ ਸਰਹੱਦ ਸ਼ੰਭੂ ਤੇ ਖਨੌਰੀ ਵਿਖੇ ਡੇਰੇ ਲਾਏ ਹੋਏ ਨੇ। ਤਾਂ ਕਿਸਾਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਆਪਣੀਆਂ ਮੰਗਾਂ ਮਨਵਾਉਣ ਦੀਆਂ, ਤਾਂ ਆਮ ਲੋਕਾਂ ਤੋਂ ਵੀ ਸਮਰਥਨ ਮੰਗਿਆ ਜਾ ਰਿਹਾ। ਤਾਂ ਜੇਕਰ ਲੁਧਿਆਣਾ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਤੋਂ ਸਾਫ਼ ਨਜ਼ਰ ਆ ਰਿਹਾ ਕਿ ਜਿਹੜੇ PRTC ਨੇ ਜਾਂ ਗੈਰ ਸਰਕਾਰੀ ਨੇ, ਪ੍ਰਾਈਵੇਟ ਨੇ, ਸਭ ਦੇ ਵੱਲੋਂ ਹੀ ਕਿਸਾਨਾਂ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਜਾ ਰਿਹਾ। ਤਾਂ ਆਮ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ ਕਿ ਜੋ ਬੱਸਾਂ ਦੀ ਸੇਵਾਵਾਂ ਠੱਪ ਹੋਈਆਂ ਨੇ, ਬੰਦ ਹੋਈਆਂ ਨੇ, ਆਖਰਕਾਰ ਉਹਨਾਂ ਨੂੰ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅੱਛਾ, ਸਵੇਰ ਤੋਂ ਤੁਹਾਨੂੰ ਪਤਾ ਸੀਗਾ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਪੰਜਾਬ ਬੰਦ ਆ ਤੇ ਬੱਸਾਂ ਵੀ ਬੰਦ?
पता नहीं था मेरे को।
ਅੱਛਾ, ਪਤਾ ਨਹੀਂ ਸੀ ਤੁਹਾਨੂੰ।
मैं राजस्थान से आया था, पता नहीं था मेरे को।
ਤਾਂ ਫਿਰ ਕਿੰਨੀ ਕੁ ਖੱਜਲ ਖੁਆਰੀ ਹੋ ਰਹੀ ਆ?
हाँ, मैं 9 बजे पहुंच गया था, उसके बाद बोला अभी 4 बजे शाम को चालू होगा।
ਕਿੰਨੀ ਕੁ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ?
बहुत परेशानियां होती हैं रास्ते में। वो पीछे से बस वाला भी घुमा फिरा के लेके आया था, सिंगल रोडों से होते हुए।
किसान आंदोलन की वजह से।
ਅੱਛਾ, ਤੁਹਾਨੂੰ ਪਤਾ ਜਿਹੜਾ ਪੰਜਾਬ ਬੰਦ ਕੀਤਾ ਗਿਆ, ਕਿੰਨਾ ਕਰਕੇ ਕੀਤਾ ਗਿਆ?
ये मेरे को पता नहीं था, मैं चला तब घर से।
ਕਿਸਾਨਾਂ ਕਰਕੇ ਪੰਜਾਬ ਬੰਦ ਕੀਤਾ ਗਿਆ, ਕਿਉਂਕਿ ਉਹਨਾਂ ਨੇ MSP ਸਮੇਤ ਜਿਹੜੀਆਂ 13 ਮੰਗਾਂ ਮੰਗੀਆਂ ਸੀ। ਔਰ ਤੁਹਾਨੂੰ ਪਤਾ ਉਹ ਜਿਹੜੀਆਂ ਮੰਗਾਂ ਲੈ ਕੇ ਉਹਦੇ ਕਰਕੇ ਸਾਨੂੰ ਬਹੁਤ ਸਾਰਾ ਫਾਇਦਾ ਹੋਣ ਵਾਲਾ, ਉਹਦੇ ਨਾਲ ਸਾਨੂੰ ਸਬਜ਼ੀਆਂ ਵੀ ਸਸਤੀਆਂ ਮਿਲਣਗੀਆਂ ਔਰ GST ਜਿਹੜਾ ਲੱਗਦਾ ਉਹ ਵੀ ਘਟੇਗਾ। ਸਾਡੇ ਕਰਕੇ ਬੈਠੇ ਨੇ, ਕੀ ਲੱਗਦਾ ਉਹਨਾਂ ਦਾ ਸਮਰਥਨ ਦੇਣਾ ਚਾਹੀਦਾ?
देखो, समर्थन तो अगर सही कर रहे हैं तो होना चाहिए, इसका फ़ायदा मिलना चाहिए किसानों को।
ਹਾਂ, ਤੁਸੀਂ ਸਮਰਥਨ ਕਰਦੇ ਹੋ?
हमारा तो सबके साथ ही समर्थन है,
ਠੀਕ ਹੈ ਸਰ,
क्योंकि हम गवर्नमेंट सर्विस है तो उसको हम ये नहीं बोल सकते किसी को वो है या वो है।
Thank you. ਪਤਾ ਸੀ ਸਵੇਰ ਤੋਂ ਪੰਜਾਬ ਆ ਜਿਹੜਾ ਬੰਦ ਆ, 7 ਵਜੇ ਤੋਂ ਲੈ ਕੇ 4 ਵਜੇ ਤੱਕ ਬੱਸਾਂ ਨਹੀਂ ਚੱਲਣਗੀਆਂ?
ਜੀ ਮੈਡਮ, ਅੱਜ 2-3 ਦਿਨ ਪਹਿਲੇ ਸੇ ਹੀ ਪਤਾ ਸੀਗਾ ਸਾਨੂੰ ਕਿ ਬੰਦ ਹੋ ਜਾਣਾ ਜੀ ਤੇ ਸਵਾਰੀਆਂ ਨਹੀਂ ਹੋਣੀ ਹੈ ਤੇ ਬੱਸੇ ਨਹੀਂ ਚੱਲਣੀ ਹੈ, तो पहले से ਪਤਾ ਸੀਗਾ, ਪਰ ਫਿਰ ਵੀ ਕੀ ਕਰ ਸਕਦੇ ਇਹ 'ਚ।
ਤੁਹਾਡੀ ਦੁਕਾਨਦਾਰੀ ਤੇ ਕਿੰਨਾ ਕੁ ਅਸਰ ਪਿਆ?
मैं दुकानदारी का तो पूछिए मत, कम से कम डेली का 4-5 हज़ार का खर्चा है, इतना तो नुकसान होना ही होना है,
ਨਹੀਂ, ਅੱਜ ਨੁਕਸਾਨ ਹੋ ਗਿਆ?
होना ही होना है मैडम। सवारी है नहीं, कोई है नहीं, ना कोई खाने वाला, ना कोई बिकना है सामान।
ਤੁਹਾਨੂੰ ਪਤਾ ਕਿਸਾਨ ਨੇ ਜਿਹੜੇ, ਕਿਸਾਨਾਂ ਕਰਕੇ ਪੰਜਾਬ ਬੰਦ ਹੋਇਆ, ਔਰ ਕਿਸਾਨ ਉੱਥੇ ਕਿਉਂ ਬੈਠੇ ਨੇ?
ਮੈਡਮ, ਸਟ੍ਰਾਈਕ ਤੋਂ ਕਾਫੀ, ਇਹ ਤੋਂ ਸਾਲ ਹੋਣ ਵਾਲਾ ਹੈਗਾ। ਪਿਛਲੇ ਫਰਵਰੀ ਦੇ ਸੀਗਾ, ਹੁਣ ਫਰਵਰੀ ਆਏਗਾ ਤਾਂ ਸਾਲ ਹੋ ਜਾਏਗਾ। ਸਾਲ ਤੋਂ ਕੋਈ ਸੋਲੂਸ਼ਨ ਤਾਂ ਅਜੇ ਤੱਕ ਹੋਇਆ ਨਹੀਂ, ਮੈਨੂੰ ਨਹੀਂ ਲੱਗਦਾ ਅੱਗੇ ਵੀ ਹੋਊਗਾ ਸੋਲੂਸ਼ਨ ਕੋਈ। ਜੇ ਅਗਰ ਇੱਦਾਂ ਚੱਲਿਆ ਤਾਂ, ਅਗਰ ਹੋ ਸਕਦਾ ਤਾਂ ਸ਼ਾਇਦ ਇਸ ਵਾਰ ਹੋਵੇ, ਇਹ ਵੀ ਕੁਝ ਕਹਿ ਨਹੀਂ ਸਕਦੇ ਕਿ ਹੋ ਹੀ ਜਾਊਗਾ, ਮੁਸ਼ਕਿਲ ਹੀ ਹੈ।
ਸਰ, ਤੁਸੀਂ ਸਮਰਥਨ ਕਰਦੇ ਹੋ ਕਿਸਾਨਾਂ ਦਾ ਕਿ ਉਹ ਧਰਨੇ ਤੇ ਬੈਠੇ ਨੇ?
मैडम, समर्थन तो करना ही करना है, क्योंकि हम भी एक इंडियन है और हम इस भारत के कानून को मानते हैं, तो इससे समर्थन तो करना ही है हमें। और इंडिया में रह के अगर समर्थन नहीं करेंगे तो किस कारण हम इंडिया में हैं?
ਕਿ ਉਹ ਵੀ ਆਪਣੇ ਕਰਕੇ ਬੈਠੇ ਨੇ?
तो हाँ जी, हाँ जी, तो हमारे भी बड़े बुजुर्ग किसान ही हैं, तो हम समर्थन तो ऐसे करेंगे। हम कोई बड़े अंबानी के घर से तो नहीं है कि हम किसी को समर्थन नहीं करेंगे। यही बात है मैडम, और बाकी सब।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਨੂੰ ਪਤਾ ਸੀ ਕਿ ਪੰਜਾਬ ਆ ਜਿਹੜਾ ਪੂਰਨ ਤੌਰ ਤੇ ਬੰਦ ਰਹਿਣ ਵਾਲਾ?
ਹਾਂਜੀ, ਪੰਜਾਬ ਬੰਦ ਰਹਿੰਦਾ ਤਾਂ ਪਤਾ ਸੀ ਤੇ ਅਸੀਂ ਤਾਂ ਦੁਕਾਨਾਂ ਖੋਲ੍ਹੀਆਂ ਹੋਈਆਂ ਕਿ ਦੁਕਾਨ ਦਾ ਕਿਰਾਇਆ ਬੰਦ ਦਾ ਵੀ ਪੈਣਾ ਤੇ ਖੁੱਲ੍ਹੀ ਦਾ ਵੀ ਪੈਣਾ।
ਬਿਲਕੁਲ, ਜੇ ਕਿਸਾਨ ਧਰਨਿਆਂ ਤੇ ਬੈਠੇ ਨੇ, ਆਮ ਤੌਰ ਤੇ ਜਿਹੜੇ ਪੰਜਾਬ ਦੇ ਵਿੱਚ ਨਾ ਲਗਾਤਾਰ ਪੰਜਾਬ ਧਰਨਿਆਂ 'ਚ ਤਬਦੀਲ ਹੋ ਰਿਹਾ, ਕਿਤੇ ਨਾ ਕਿਤੇ ਲੱਗਦਾ ਕਿ ਆਮ ਲੋਕਾਂ ਤੇ ਹੀ ਅਸਰ ਪੈ ਰਿਹਾ?
ਇਹ ਅਸਰ ਪੰਜਾਬ 'ਤੇ ਹੀ ਪੈਣਾ, ਲੋਕਾਂ 'ਤੇ ਪੈਣਾ, ਗਰੀਬ ਲੋਕਾਂ 'ਤੇ ਪੈਣਾ। ਠੀਕ ਹੈ, ਕਿਸਾਨਾਂ ਦਾ ਕੰਮ ਤਾਂ ਸਰਕਾਰ ਸੋਚੇ, ਪਬਲਿਕ ਨੇ ਕੀ ਕਰਨਾ? ਪਬਲਿਕ ਦਾ ਨੁਕਸਾਨ ਕਰ ਰਹੀ ਹੈ। ਹੁਣ ਬੱਸਾਂ ਬੰਦ ਕੀਤੀਆਂ, ਪ੍ਰਾਈਵੇਟ ਵੀ ਸਰਕਾਰੀ ਵੀ, ਨੁਕਸਾਨ ਕਿੰਨਾ ਹੋ ਰਿਹਾ ਪਬਲਿਕ ਦਾ, ਪੰਜਾਬ ਸਰਕਾਰ ਦਾ, ਪ੍ਰਾਈਵੇਟ ਬੱਸਾਂ ਦਾ ਨੁਕਸਾਨ ਤਾਂ ਆਪਣਾ ਹੀ ਹੋ ਰਿਹਾ ਨਾ। ਸਰਕਾਰਾਂ ਨੂੰ ਤਾਂ ਕਿਸਾਨ ਆਪੇ ਸੋਚਣ ਭਾਈ ਕਿਸਾਨ ਕੀ ਕਰਨਾ ਚਾਹੁੰਦੇ ਨੇ, ਉਹਨਾਂ ਨੇ ਹੱਲ ਕਰਨਾ, ਪਬਲਿਕ ਨੇ ਕੋਈ ਹੱਲ ਨਹੀਂ ਕਰਨਾ। ਕਿਸਾਨ ਜਾਣ ਤਾਂ CM ਕੋਲ ਜਾਣ, ਉਹਨਾਂ ਨੂੰ ਘੇਰਨ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਕਿਸਾਨ ਸਿੱਧਾ ਜਾ ਕੇ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਜਾਂ ਵਿੱਚ ਸਰਕਾਰ ਦਾ ਕੋਈ ਨੁਮਾਇੰਦਾ ਪਾਵੇ, ਕਿ ਆਮ ਲੋਕਾਂ ਨੂੰ ਪਰੇਸ਼ਾਨ ਕਰਨ ਦਾ
ਉਹਦਾ ਆਮ ਆਪਸ ਸਾਨੂੰ ਪਰੇਸ਼ਾਨ ਨਾ ਨਾ ਕਰਨ। ਹੁਣ ਕਦੀ ਇਹ 2 ਮਹੀਨੇ ਹੋ ਗਏ, 10ਵੇਂ ਮਹੀਨੇ ਤੋਂ ਲੈ ਕੇ ਹਜੇ ਤੱਕ ਹੜਤਾਲਾਂ ਹੀ ਚੱਲ ਰਹੀਆਂ, ਕਦੀ ਉਹ ਚੌਂਕ ਬੰਦ ਕਰਤਾ, ਕਦੀ ਉਹ ਚੌਂਕ ਬੰਦ ਕਰਤਾ। ਨੁਕਸਾਨ ਕਿੰਨਾ ਦਾ? ਦੁਕਾਨਦਾਰਾਂ। ਦੁਕਾਨਦਾਰਾਂ ਨੇ ਕਿਰਾਏ ਕਿੱਥੋਂ ਕੱਢਣੇ ਨੇ?
ਹੁਣ ਗਰੀਬੀ, ਮਹਿੰਗਾਈ, ਹਰ ਚੀਜ਼ ਮਹਿੰਗੀ ਹੋ ਰਹੀ ਹੈ। ਇਹੀ ਕਾਰਨ ਮਹਿੰਗਾਈ ਦਾ ਕਾਰਨ ਹੀ ਇਹ ਹੈ। ਸਿਰਫ ਪੰਜਾਬ ਵਿੱਚ ਇਹ ਡਰਾਮਾ ਚੱਲ ਰਿਹਾ, ਹੋਰ ਕਿਤੇ ਨਹੀਂ ਹੈ।
ਤੁਸੀਂ ਸਮਰਥਨ ਕਰਦੇ ਹੋ ਕਿਸਾਨਾਂ ਦਾ ਜਾਂ ਨਹੀਂ?
ਅਸੀਂ ਕਿਸਾਨਾਂ ਦੇ ਨਾਲ ਹਾਂ, ਸਮਰਥਨ ਦਿੰਦੇ ਹਾਂ, ਪਰ ਇਹ ਨਹੀਂ ਹੈ ਬਾਰ-ਬਾਰ ਸਾਨੂੰ ਹੀ ਤੰਗ ਕਰੀ ਜਾਓ। ਅਸੀਂ ਕਹਿੰਦੇ ਹਾਂ ਬਸ ਨੁਕਸਾਨ ਨਾ ਹੋਵੇ, ਸਰਕਾਰਾਂ ਨੂੰ ਘੇਰਨ, ਸਰਕਾਰਾਂ ਦੇ ਦਿੱਲੀ ਜਾਣ ਜਾਂ ਸੀਐਮ ਸਾਹਿਬ ਨੂੰ ਘੇਰਨ, ਉਹਨਾਂ ਨਾਲ ਗੱਲਬਾਤ ਕਰਨ। ਸਾਡਾ ਤਾਂ ਕੋਈ ਰੋਲ ਨਹੀਂ, ਅਸੀਂ ਕੁਝ ਨਹੀਂ ਕਰ।
ਅੱਛਾ, ਕਿਸਾਨਾਂ ਨੂੰ ਇੱਕ ਮੈਸੇਜ ਦੇ ਦਿਓ, ਹੋ ਸਕਦਾ ਉਹਨਾਂ ਤੱਕ ਵੀਡੀਓ ਪਹੁੰਚ ਜਾਵੇ ਕਿ ਉਹ ਧਰਨੇ ਬੰਦ ਕਰਕੇ ਕਿਹੜਾ ਰਸਤਾ ਚੁਣ ਸਕਦੇ ਵੀ ਆਮ ਲੋਕਾਂ ਨੂੰ ਨਾ ਪਰੇਸ਼ਾਨੀ ਆਵੇ।
ਕਿਸਾਨਾਂ ਨੂੰ ਅਸੀਂ ਇਹੀ ਕਹਿ ਸਕਦੇ ਹਾਂ, ਆਮ ਪਬਲਿਕ ਨੂੰ ਨਾ ਪਰੇਸ਼ਾਨ ਕੀਤਾ ਜਾਵੇ। ਜੇ ਕੀਤਾ ਜਾਵੇ ਕੋਈ ਮੰਤਰੀਆਂ ਨੂੰ ਕਰਨ, ਦਿੱਲੀ ਸਰਕਾਰ ਨੂੰ ਤੰਗ ਕਰਨ ਜਾਂ ਟ੍ਰੇਨਾਂ ਵਾਲਿਆਂ ਨੂੰ ਰੋਕਣ, ਤਾਂ ਹੀ ਪਤਾ ਲੱਗਣਾ।
ਟ੍ਰੇਨਾਂ ਵੀ ਰੁਕੀਆਂ ਹੋਈਆਂ ਨੇ।
ਟ੍ਰੇਨਾਂ ਤਾਂ ਅੱਜ ਰੁਕੀਆਂ ਨਾ, ਉਂਝ ਤਾਂ ਬੱਸਾਂ ਤਾਂ 10ਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਰੋਕੀ ਜਾਂਦੇ ਨੇ। 10ਵੇਂ ਮਹੀਨੇ ਤਾਂ ਬਹੁਤ ਜ਼ਿਆਦੀਆਂ ਹੜਤਾਲਾਂ ਕੀਤੀਆਂ ਇਹਨਾਂ ਨੇ। 10ਵੇਂ ਮਹੀਨੇ ਕਦੇ ਉਹ ਚੌਂਕ ਤੇ ਬਹਿ ਕੇ, ਕਦੀ ਫਗਵਾੜਾ ਬੰਦ ਕਰਤਾ, ਕਦੀ ਕਿਤੇ ਬੰਦ ਕਰਤਾ। ਬੱਸਾਂ ਨੂੰ ਬਹੁਤ ਨੁਕਸਾਨ ਹੋਇਆ। ਜੇ ਬੱਸਾਂ ਨੂੰ ਨੁਕਸਾਨ, ਦੁਕਾਨਦਾਰਾਂ ਨੂੰ ਨੁਕਸਾਨ ਹੈ। ਘਾਟੇ ਕਦੋਂ ਤੱਕ ਪੂਰੇ ਕਰ ਲਾਂਗੇ? ਮਹਿੰਗਾਈ ਤਾਂ ਆਪਾਂ ਆਪ ਹੀ ਕਰ ਰਹੇ ਹਾਂ। ਮਹਿੰਗਾਈ ਦਾ ਕਾਰਨ ਇਹ ਹੈ, ਸਰਕਾਰਾਂ ਦਾ ਕੋਈ ਦੋਸ਼ ਨਹੀਂ ਇਹਦੇ 'ਚ। ਮਹਿੰਗਾਈ ਦਾ ਕਾਰਨ ਇਹ ਹੈ ਹੜਤਾਲਾਂ, ਹੜਤਾਲਾਂ ਸਰਕਾਰ ਰੋਜ਼ ਹੀ ਸਰਕਾਰਾਂ ਦੇ ਘਰ ਘੇਰਨ। ਅਸੀਂ ਤਾਂ ਉਹਨਾਂ ਦੇ ਨਾਲ ਹਾਂ, ਕਿਸਾਨਾਂ ਦੇ ਨਾਲ ਅਸੀਂ ਸਮਰਥਨ ਦਿੱਤੇ ਹਾਂ। ਸਰਕਾਰਾਂ ਨੂੰ ਤੰਗ ਕਰੋ ਬਸ, ਸਰਕਾਰਾਂ ਹੀ ਸੁਣਨਗੀਆਂ, ਉਹਨਾਂ ਦਾ ਹੱਲ ਹੀ ਸਰਕਾਰ ਹੈ, ਪਬਲਿਕ ਨਹੀਂ ਕੋਈ ਹੱਲ ਕਰ ਸਕਦੀ।
ਅੱਛਾ ਸਰ, ਤੁਹਾਡੀ ਦੁਕਾਨਦਾਰੀ ਤੇ ਕਿੰਨਾ ਕੁ ਅਸਰ ਪਿਆ? ਕਿਉਂਕਿ ਸਵੇਰ ਤੋਂ ਲੋਕ ਨੇ ਜਿਹੜੇ ਬੇਸਿਕਲੀ ਬਹੁਤ ਘੱਟ ਆਏ ਨੇ, ਆਪਾਂ ਸ਼ੁਰੂ ਤੋਂ ਲੈ ਕੇ ਇੱਥੇ ਤੱਕ ਹੁਣ ਤੱਕ ਦੇਖਦੇ ਪਏ ਨੇ।
ਦੇਖੋ, ਦੁਕਾਨ ਤਾਂ ਅਸੀਂ ਸਵੇਰ ਦੀ ਖੋਲ੍ਹੀ ਹੋਈ ਹੈ, ਲੇਬਰ ਆਈ ਹੋਈ ਹੈ, ਲੇਬਰ ਨੂੰ ਅਸੀਂ ਛੁੱਟੀ ਨਹੀਂ ਦੇ ਸਕਦੇ। ਕਿਰਾਇਆ ਪੈਣਾ ਹੀ ਪੈਣਾ, ਲੇਬਰ ਪੈਣੀ ਪੈਣੀ ਹੈ। ਜੇ ਲੇਬਰ ਨੂੰ ਘਰ ਭੇਜਦੇ ਹਾਂ ਤਾਂ ਉਹ ਕਿੱਥੋਂ ਰੋਟੀਆਂ ਖਾਣਗੇ? ਰੋਟੀ ਪਾਣੀ ਸਭ ਕੁਝ ਉਹਨਾਂ ਦਾ ਇੱਥੇ ਹੀ ਹੈ। ਇਸ ਲਈ ਲੇਬਰ ਨੂੰ ਨਹੀਂ ਆਰਾਮ ਕਰਾ ਸਕਦੇ। ਆਰਾਮ ਹੀ ਹੈ, ਦੁਕਾਨਾਂ 'ਤੇ ਬੈਠੇ ਆਰਾਮ ਨਾਲ।
ਨਹੀਂ, ਕਿੰਨਾ ਕੁ ਅਸਰ ਪੈ ਰਿਹਾ ਤੁਹਾਡੀ ਦੁਕਾਨਦਾਰੀ ਤੇ?
ਅਸਰ ਇੱਕ ਦਿਨ ਦਾ 5200 ਰੁਪਇਆ ਖਰਚਾ ਜੇ ਖਾਲੀ ਲੇਬਰ ਦਾ ਅਤੇ ਕਿਰਾਇਆ ਪਾ ਕੇ, ਠੀਕ ਹੈ ਜੀ। ਅਤੇ ਬਿਜਲੀ ਬਿੱਲ ਅਲੱਗ ਹੈ, ਸਾਰੇ ਖਰਚੇ ਬਹੁਤ ਹੈ ਦੁਕਾਨਦਾਰਾਂ ਦੇ, ਬਹੁਤ ਜ਼ਿਆਦਾ ਅਸਰ ਪੈ ਰਿਹਾ।
ਕਿਉਂਕਿ ਅੱਜ ਲੋਕ ਨਹੀਂ ਆਉਣਗੇ, ਤੁਹਾਡਾ ਸਮਾਨ ਦੀ ਵਿਕਰੀ ਨਹੀਂ ਹੋਏਗੀ, ਫਿਰ ਕਿਤੇ ਨਾ ਕਿਤੇ ਤਾਂ ਇਹਦਾ।
ਵਿਹਲੇ ਬੈਠੇ ਸਾਰੇ ਲੇਬਰ ਵਿਹਲੀ ਬੈਠੀ, ਅਸੀਂ ਆਪ ਵਿਹਲੇ ਬੈਠੇ ਹਾਂ। ਨਾ ਅਸੀਂ ਘਰ ਜਾ ਸਕਦੇ ਹਾਂ, ਨਾ ਘਰ ਬਹਿ ਸਕਦੇ, ਨਾ ਅਸੀਂ ਦੁਕਾਨ 'ਤੇ ਬਹਿ ਸਕਦੇ ਹਾਂ। ਹੁਣ ਛਿਪਕਲੀ ਵਾਲਾ ਕੰਮ ਹੈ, ਨਾ ਮਰ ਸਕਦੇ ਹਾਂ, ਨਾ ਕੱਢ ਸਕਦੇ ਹਾਂ, ਨਾ ਮਰ ਸਕਦੇ ਹਾਂ। ਬੜਾ ਬੁਰਾ ਹਾਲ ਹੈ। ਹੁਣ ਕੀ ਕਹਿ ਸਕਦੇ ਹਾਂ ਕਿਸਾਨਾਂ ਨੂੰ? ਤਾਂ ਅਸੀਂ ਇਹ ਅਪੀਲ ਕਰ ਸਕਦੇ ਹਾਂ, ਹੜਤਾਲਾਂ ਕਰਨੀਆਂ ਕਰੋ ਅਤੇ।
ਚਾਹ ਦੇ ਚੁੱਲ੍ਹੇ ਬੰਦ ਪਏ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਚਾਹ ਦੇ ਚੁੱਲ੍ਹੇ ਬੰਦ ਪਏ ਨੇ, ਸਵੇਰ ਦੇ ਆਏ ਹੋਏ ਆ।
ਹਾਂ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਚਾਹ ਦਾ ਪਤੀਲਾ ਤਾਂ ਕਦੇ ਸਟੋਵ ਤੋਂ ਥੱਲੇ ਉਤਰਿਆ ਹੀ ਨਹੀਂ।
ਅਸੀਂ ਸਵੇਰੇ 3 ਵਜੇ ਸ਼ੁਰੂ ਕਰਦੇ ਹਾਂ, ਰਾਤ 10 ਵਜੇ ਤੱਕ ਬੰਦ ਨਹੀਂ ਹੁੰਦਾ। ਅੱਜ ਮੈਂ ਚਾਲੂ ਨਹੀਂ ਕੀਤਾ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਬੱਸ ਸਟੈਂਡ ਦੀ, ਇਸ ਵੇਲੇ ਦਿਖਾ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਬਲਿਕ ਹੈ ਜਿਹੜੀ ਬਹੁਤ ਘੱਟ ਗਿਣਤੀ ਵਿੱਚ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਇਸ ਦਾ ਅਸਰ ਹੈ ਜਿਹੜਾ ਆਮ ਦੁਕਾਨਦਾਰਾਂ ਨੂੰ ਵੀ ਦੇਖਣ ਨੂੰ ਮਿਲਿਆ। ਉਹਨਾਂ ਦਾ ਕਹਿਣਾ ਹੈ ਕਿ ਕਿਰਾਇਆ ਜਿਹੜਾ ਰੋਜ਼ ਦੇ ਵਾਂਗੂ ਪੈਣਾ, ਪਰ ਫਿਰ ਵੀ ਲੋਕ ਨੇ ਜਿਹੜੇ ਘੱਟ ਗਿਣਤੀ ਦੇ ਵਿੱਚ ਆ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਕਿਸਾਨਾਂ ਦਾ ਤੁਸੀਂ ਸਮਰਥਨ ਦੇ ਰਹੇ ਹੋ? ਔਰ ਦੂਸਰੇ ਨੰਬਰ ਤੇ ਜਿਹੜੇ ਕਿਸਾਨ ਧਰਨੇ ਲਗਾ ਰਹੇ ਆ, ਆਮ ਤੌਰ ਤੇ ਦੇਖਿਆ ਜਾਂਦਾ ਵੀ ਜਿਹੜਾ ਪੰਜਾਬ ਆ ਉਹ ਲਗਾਤਾਰ ਧਰਨਿਆਂ 'ਚ ਤਬਦੀਲ ਹੋ ਰਿਹਾ, ਇਹਦਾ ਲੋਕਾਂ ਤੇ ਪੋਜ਼ੀਟਿਵ ਇਫੈਕਟ ਪੈਂਦਾ ਕਿ ਨੈਗੇਟਿਵ ਪੈਂਦਾ?
ਵੈਸੇ ਧਰਨੇ ਲੱਗਣੇ ਸਹੀ ਤਾਂ ਨਹੀਂ ਗੀ, ਮਤਲਬ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਜੇ ਉਹਨਾਂ ਨੇ ਕਿਹਾ ਸੀਗਾ ਬਈ ਅਸੀਂ ਆਹ ਕਰਾਂਗੇ ਤਾਂ ਉਹ ਚੀਜ਼ ਕਰਨੀ ਚਾਹੀਦੀ ਹੈ ਫਿਰ। ਹਾਂਜੀ, ਮਤਲਬ ਵੀ ਕਿਸਾਨਾਂ ਨੂੰ ਮਜਬੂਰ ਨਹੀਂ ਕਰਨਾ ਚਾਹੀਦਾ, ਮਤਲਬ ਕਰਨੇ ਕਦਮ ਚੱਕਣੇ ਚਾਹੀਦੇ ਆ ਉਹਨਾਂ ਨੂੰ, ਮਤਲਬ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ।
ਅੱਛਾ, ਤੁਸੀਂ ਵੀਰੇ ਪੇਸ਼ੇ ਤੋਂ ਪੁਲਿਸ ਮੁਲਾਜ਼ਮ ਹੋ, ਹਨਾ? ਤੁਹਾਨੂੰ ਕੀ ਲੱਗਦਾ ਵੀ ਜਿਹੜੇ ਕਿਸਾਨ ਨੇ, ਕਿਸਾਨਾਂ ਨੂੰ ਤੁਸੀਂ ਕੀ ਇੱਕ ਮੈਸੇਜ ਦਵੋਗੇ ਵੀ ਆਪਣੇ ਧਰਨੇ ਬੰਦ ਕਰਕੇ ਉਹ ਕੀ ਇਦਾਂ ਦਾ ਕਰਨ ਵੀ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ?
ਹਾਂਜੀ, ਮਤਲਬ ਜਾਂ ਬਈ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਕੁਛ ਹੋਰ ਤਰੀਕਾ ਕੋਈ ਅਪਣਾਉਣ ਵੀ ਆਪਦੀ।
ਕਿਹੜਾ ਤਰੀਕਾ ਕੋਈ ਸੁਜੈਸਟ ਕਰਨਾ ਚਾਹੁੰਦੇ ਹੋ ਉਹਨਾਂ ਨੂੰ?
ਸੁਜੈਸਟ।
ਸਿੱਧਾ ਜਾ ਕੇ ਸਰਕਾਰ ਨਾਲ ਵੀ ਗੱਲ ਕਰ ਸਕਦੇ ਹੋ।
ਹਾਂਜੀ, ਸਿੱਧਾ ਮਤਲਬ ਸਰਕਾਰ ਨਾਲ ਸਿੱਧਾ ਗੱਲ ਕਰਨ ਬਈ ਸਰਕਾਰੀ ਨੁਮਾਇੰਦਿਆਂ ਨਾਲ, ਐਂ ਤਾਂ ਵੀ ਆਮ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ।
ਤੁਹਾਨੂੰ ਪਤਾ ਸੀ ਅੱਜ ਪੰਜਾਬ ਬੰਦ ਆ ਪੂਰਨ ਤੌਰ ਤੇ? 7 ਵਜੇ ਤੋਂ ਲੈ ਕੇ 4 ਵਜੇ ਤੱਕ ਬੱਸਾਂ ਵੀ ਬੰਦ ਨੇ।
ਹਾਂਜੀ ਹਾਂਜੀ,
ਤੁਸੀਂ ਲੋਕਲ ਹੀ ਹੋ ਜਾਂ ਕਿਤੇ ਜਾਣਾ ਹੈ?
ਮੈਂ ਡਰਾਈਵਰ ਹਾਂ ਜੁਝਾਰ ਬੱਸ 'ਤੇ ਜੀ।
ਅੱਛਾ ਜੀ, ਫਿਰ ਤੁਸੀਂ ਕਿਸਾਨਾਂ ਦਾ ਸਮਰਥਨ ਕਰਦੇ ਹੋ?
ਹਾਂਜੀ ਹਾਂਜੀ, ਗੱਡੀਆਂ ਖੜ੍ਹੀਆਂ ਸਾਡੀਆਂ ਜੀ, ਬੰਦ ਆ ਸਾਰੀ ਜੁਝਾਰ ਜੀ।
ਕੀ ਲੱਗਦਾ ਕਿ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ? ਕਿਉਂਕਿ ਮੈਂ ਲੋਕਾਂ ਨਾਲ ਗੱਲ ਕੀਤੀ, ਕਿਸੇ ਨੇ ਦਿੱਲੀ ਜਾਣਾ, ਕਿਸੇ ਨੇ ਚੰਡੀਗੜ੍ਹ ਜਾਣਾ, ਕਿਸੇ ਨੇ ਮੋਹਾਲੀ ਜਾਣਾ। ਲੱਗਦਾ ਨਹੀਂ ਕਿ ਕਿਸਾਨ ਆ ਜਿਹੜਾ ਧਰਨੇ ਜ਼ਰੂਰ ਲਗਾ ਰਹੇ ਨੇ ਆਪਣੀਆਂ ਮੰਗਾਂ ਪੂਰੀਆਂ ਕਰਨ ਦੇ ਲਈ, ਪਰ ਆਮ ਲੋਕ ਆ ਜਿਹੜੇ ਉਹ ਜ਼ਿਆਦਾ ਖੱਜਲ ਖੁਆਰ ਹੋ ਰਹੇ ਆ?
ਨਹੀਂ ਜੀ, ਆਮ ਲੋਕਾਂ ਨੂੰ ਪਹਿਲਾਂ ਦੇਖੋ ਜੀ ਮੈਸੇਜ ਪਾਇਆ ਹੋਇਆ, ਹਰੇਕ ਕੋਲੇ ਮੋਬਾਇਲ ਆ, ਸਾਰਿਆਂ ਕੋਲੇ ਖਬਰ ਪਹੁੰਚੀ ਹੋਈ ਆ।
ਅੱਛਾ ਜੀ।
ਉਹ ਅੱਜ ਦੇ ਦਿਨ 'ਤੇ ਫਿਰ ਤੁਰਦੇ ਕਿਉਂ ਜਦੋਂ ਪਤਾ ਵੀ ਪੰਜਾਬ ਬੰਦ ਆ ਜੀ?
ਨਹੀਂ, ਜਿਨ੍ਹਾਂ ਦੀਆਂ ਇੰਟਰਵਿਊਜ਼ ਆ, ਜਿਨ੍ਹਾਂ ਨੇ ਦਿੱਲੀ ਏਅਰਪੋਰਟ ਤੇ
ਉਹ ਵੀ ਲਿਖ ਕੇ ਪਾਇਆ ਹੋਇਆ ਉਹਨਾਂ ਨੇ ਜੀ, ਉਹ ਜਾ ਸਕਦੇ ਆ ਜੀ।
ਅੱਛਾ ਜੀ, ਉਹ ਜਾ ਸਕਦੇ ਨੇ, ਉਹਨਾਂ ਨੂੰ ਅਲਾਉਡ ਆ।
ਹਾਂਜੀ, ਟੈਕਸੀ ਵਗੈਰਾ ਲੈ ਕੇ ਉਹ ਜਾ ਸਕਦੇ।
ਅੱਛਾ ਸਰ, ਜਿਹੜੇ ਧਰਨੇ ਲਾਏ ਜਾਂਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਧਰਨੇ ਲੱਗੇ ਜਾ ਰਹੇ ਆ, ਫਰਵਰੀ ਤੋਂ ਕਿਸਾਨਾਂ ਨੇ ਜਿਹੜਾ ਸਟ੍ਰਾਈਕ ਕੀਤੀ ਹੋਈ ਆ, ਆਮ ਲੋਕਾਂ ਨੂੰ ਤਾਂ ਜ਼ਰੂਰ ਪਰੇਸ਼ਾਨੀ ਆਉਂਦੀ, ਕਿ ਤੁਹਾਨੂੰ ਕੀ ਲੱਗਦਾ ਇਹਦੇ ਤੇ ਲੋਕਾਂ ਨੂੰ ਪੋਜ਼ਿਟਿਵ ਇਫੈਕਟ ਪੈਂਦਾ ਕਿ ਨੈਗੇਟਿਵ ਪੈਂਦਾ?
ਹਾਂਜੀ, ਪੋਜੀਟਿਵ ਹੈ ਜੀ।
ਕਿਵੇਂ ਸਰ?
ਗੌਰਮੈਂਟ ਨਾਲ ਦੇਖੋ ਜੀ, ਆਪਾਂ ਸੰਘਰਸ਼ ਲੜਦੇ ਹਾਂ ਕੋਈ ਵੀ ਆਪਣੀਆਂ ਮੰਗਾਂ ਲਈ ਜੀ, ਅਤੇ ਗੌਰਮੈਂਟ 'ਚ ਕੋਈ ਘਾਟ ਹੋਈ ਤਾਂ ਆਪਾਂ ਫਿਰ ਹੀ ਸੰਘਰਸ਼ ਲੜਦੇ ਹਾਂ ਜੀ, ਅਤੇ ਇਹਦੇ ਵਿੱਚ ਪੋਜੀਟਿਵ ਹੀ ਗੱਲ ਆ ਇਹ ਜੀ।
ਆਮ ਲੋਕਾਂ ਨੂੰ ਕੀ ਮੈਸੇਜ ਦਵੋਗੇ ਵੀ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ?
ਹਾਂਜੀ ਹਾਂਜੀ, ਜ਼ਰੂਰ ਦੇਣਾ ਚਾਹੀਦਾ ਸਾਥ ਜੀ।
ਇੱਕ ਵਾਰੀ ਮੈਸੇਜ ਦੇ ਦਿਓ ਸਰ ਤੁਸੀਂ।
ਹਾਂਜੀ ਜੀ, ਸਾਰੇ ਭਰਾਵਾਂ ਨੂੰ ਬੇਨਤੀ ਹੈ ਇਹੀ, ਸਾਰੇ ਲੋਕਾਂ ਨੂੰ ਵੀ ਕਿਸਾਨਾਂ ਦਾ ਜ਼ਰੂਰ ਸਾਥ ਦੇਣਾ ਚਾਹੀਦਾ ਜੀ।
ਤੁਸੀਂ ਇੱਕ ਵਾਰੀ ਇੱਦਾਂ ਦੱਸ ਦਿਓ ਕਿ ਮੈਂ ਜੁਝਾਰ ਬੱਸ ਦਾ ਡਰਾਈਵਰ ਹਾਂ, ਇੱਦਾਂ ਕਰਕੇ ਆਪਣਾ ਨਾਮ ਬੋਲ ਕੇ ਆਪਾਂ ਤੁਹਾਡੀ ਵੀਡੀਓ ਚਲਾ ਦਾਂਗੇ, ਲੋਕਾਂ ਤੱਕ ਪਹੁੰਚ ਜੂਗੀ। ਫਿਰ ਜਿਹੜੇ ਲੋਕ ਘਰੋਂ ਤੁਰਨ ਤੋਂ ਪਹਿਲਾਂ ਤੁਹਾਡੀ ਵੀਡੀਓ ਦੇਖ ਲੈਣਗੇ, ਘਰੇ ਬਹਿ ਜਾਣਗੇ।
ਦੇਖੋ ਜੀ, ਹੁਣ ਤਾਂ ਘਰੋਂ ਜਿਹਨਾਂ ਨੇ ਤੁਰਨਾ ਸੀ ਤੁਰ ਪਈ ਆ।
ਨਹੀਂ, 4 ਵਜੇ ਤੱਕ ਬੰਦ ਆ ਸਰ।
ਚਲੋ ਇਹ ਗੱਲ ਆਪਾਂ ਕਹਿਣ ਦੇ ਹੱਕਦਾਰ ਹਾਂ ਵੀ ਹੁਣ ਤਾਂ ਚਲੋ ਤੁਰ ਪਏ ਆ ਜਿਹਨਾਂ ਨੇ ਤੁਰਨਾ ਸੀਗਾ, ਅਤੇ 4 ਵਜੇ ਤੱਕ ਹੁਣ ਵੀ ਆਪਦਾ ਵੇਟ ਕਰ ਲੈਣ।
ਵੇਟ ਕਰ। ਤੁਸੀਂ ਲੋਕਲ ਹੋ ਸਰ ਇੱਥੋਂ ਦੇ?
ਨਹੀਂ ਜੀ, ਮੈਂ ਬੱਸ ਡਰਾਈਵਰ ਹਾਂ।
ਬੱਸ ਡਰਾਈਵਰ ਹੋ। ਅੱਜ ਤਾਂ ਫਿਰ ਪੰਜਾਬ ਬੰਦ ਆ, ਤੁਹਾਨੂੰ ਪਹਿਲਾਂ ਹੀ ਪਤਾ ਸੀ?
ਹਾਂਜੀ।
7 ਤੋਂ 4 ਤੱਕ ਬੱਸ ਸੇਵਾਵਾਂ ਬੰਦ ਆ। ਕੀ ਲੱਗਦਾ, ਤੁਸੀਂ ਸਮਰਥਨ ਦਿੰਦੇ ਹੋ ਕਿਸਾਨਾਂ ਨੂੰ?
ਬਿਲਕੁਲ ਸਮਰਥਨ ਦੇ ਰਹੇ ਜੀ, ਅਸੀਂ ਵੀ ਕਿਸਾਨ ਦਾ ਬੇਟਾ ਮੈਂ ਵੀ।
ਜੋ
ਸਰ, ਜਿਹੜੇ ਕਿਸਾਨ ਨੇ ਧਰਨੇ ਲਗਾ ਰਹੇ ਨੇ ਲਗਾਤਾਰ, ਆਮ ਲੋਕਾਂ ਨੂੰ ਵੀ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਸਮਰਥਨ ਦਿਓ, ਪਰ ਬਹੁਤ ਲੋਕ ਨੇ ਜਿਹੜੇ ਬੱਸ ਸਟੈਂਡ ਤੇ ਬੈਠੇ ਨੇ ਔਰ ਕਿਸਾਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਕਮੀ ਆ ਸਮਰਥਨ ਦੀ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਦੇਖੋ ਜੀ, ਕਿਸਾਨ ਇੱਕ ਅੰਨਦਾਤਾ ਹੈ।
ਹਾਂਜੀ,
ਸਾਨੂੰ ਹਰ ਇੱਕ ਇਨਸਾਨ ਨੂੰ ਉਹਨਾਂ ਦਾ ਜੋ ਸਮਰਥਨ ਕਰਨਾ ਚਾਹੀਦਾ ਹੈ, ਕਿਉਂ ਕਿਸਾਨ ਦੇ ਬਗੈਰ ਅਸੀਂ ਰੋਟੀ ਨਹੀਂ ਖਾ ਸਕਦੇ। ਠੀਕ ਹੈ ਜੀ, ਅਗਰ ਕਿਸਾਨ ਪੈਦਾਵਾਰ ਕਰੂਗਾ ਤਾਂ ਅਸੀਂ ਢਿੱਡ ਭਰਾਂਗੇ। ਜੇ ਮੈਂ ਬੱਸ ਡਰਾਈਵਰ ਹਾਂ, ਮੈਂ ਬੱਸ ਚਲਾਉਣਾ ਜੀ, ਤੇ ਸਵਾਰੀ ਜੋ ਸਫ਼ਰ ਕਰਦੀ ਹੈ ਕਿਸਾਨ ਦੇ, ਜ਼ਿਆਦਾਤਰ ਕਿਸਾਨੀ ਕਿੱਤੇ ਦੇ ਨਾਲ ਸੰਬੰਧਿਤ ਉਹਦੇ ਵਿੱਚ ਸਫ਼ਰ ਕਰਦਾ। ਵਪਾਰੀ ਵਰਗ ਹੈ ਜੋ ਤਕੜੇ ਲੋਕਾਂ ਕੋਲ ਆਪਦੀਆਂ ਗੱਡੀਆਂ ਦੇ ਵਿੱਚ ਸਫ਼ਰ ਕਰਦੇ ਆ। ਜ਼ਿਆਦਾਤਰ ਸਾਡੇ ਬੱਸਾਂ ਦੇ ਵਿੱਚ ਅਸੀਂ ਦੇਖੀਏ ਪੇਂਡੂ ਤਬਕਾ ਹੀ ਜੋ ਹੈ ਜ਼ਿਆਦਾਤਰ ਜੋ ਕਿਸਾਨੀ ਦੇ ਨਾਲ ਸੰਬੰਧਿਤ ਹੈ ਉਹੀ ਸਫ਼ਰ ਕਰਦੇ ਆ ਜੀ। ਤੇ ਸਾਨੂੰ ਕਿਉਂ ਨਹੀਂ ਕਿਸਾਨ ਦਾ ਸਮਰਥਨ ਕਰਨਾ ਚਾਹੀਦਾ? ਜੋ ਵੀ ਪੈਦਾਵਾਰ ਹੋਏ ਕਿਸਾਨ ਹੀ ਪੈਦਾ ਕਰ ਰਿਹਾ, ਤੇ ਸਰਕਾਰ ਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ।
ਅੱਛਾ, ਤੁਸੀਂ ਬੱਸ ਡਰਾਈਵਰ ਹੋ, ਮੈਨੂੰ ਇੱਕ ਕੁਐਸਚਨ ਆਇਆ ਕਿ ਜਿਹੜੀਆਂ ਬੱਸਾਂ ਨੇ ਲੌਂਗ ਰੂਟ ਵਾਲੀਆਂ ਬੰਦ ਨਹੀਂ ਨੇ ਕਿ ਜਿਹੜੀਆਂ ਲੋਕਲ ਪਿੰਡਾਂ 'ਚ ਜਾਂਦੀਆਂ ਨੇ ਉਹ ਵੀ ਬੱਸਾਂ ਬੰਦ ਰਹਿਣਗੀਆਂ 4 ਵਜੇ ਤੱਕ?
ਤਕਰੀਬਨ 100% ਸਾਰੀਆਂ ਬੰਦ ਹੈ ਜੀ, ਸਾਰਿਆਂ ਵੱਲੋਂ ਸਮਰਥਨ ਹੈ ਜੀ।
ਜਿਹੜੇ ਛੋਟੇ ਛੋਟੇ ਪਿੰਡਾਂ 'ਚ ਬੱਸਾਂ ਜਾਂਦੀਆਂ ਨੇ ਰੂਟ 'ਚ, ਉਹ ਵੀ ਬੰਦ ਰਹਿਣਗੀਆਂ?
ਹਾਂਜੀ, ਸਾਰੀਆਂ ਬੰਦ ਹੈ ਜੀ। ਰੋਡਵੇਜ PRTC ਵੱਲੋਂ ਵੀ ਪੂਰਾ ਸਮਰਥਨ ਹੈ ਕਿਸਾਨਾਂ ਨੂੰ, ਪ੍ਰਾਈਵੇਟ ਵੱਲੋਂ ਤਾਂ ਸਾਡੇ ਵੱਲੋਂ ਹੈ ਹੀ ਜੀ, ਸਾਡੇ ਮਾਲਕਾਂ ਵੱਲੋਂ ਵੀ ਪੂਰਾ ਸਮਰਥਨ ਹੈ ਜੀ।
ਸਰ, ਕੀ ਲੱਗਦਾ ਇੱਕ ਦਿਨ ਕਿਸਾਨ ਨੇ ਜਿਹੜੀਆਂ, ਠੀਕ ਹੈ, ਕਿਸਾਨ ਧਰਨੇ ਲਗਾ ਰਹੇ ਨੇ, ਆਮ ਲੋਕ ਵੀ ਬਹੁਤ ਸਮਰਥਨ ਦੇ ਰਹੇ ਨੇ ਕਿਉਂਕਿ ਸਾਰੀਆਂ ਬੱਸਾਂ ਬੰਦ ਨੇ, ਰੇਲ ਗੱਡੀਆਂ ਬੰਦ ਨੇ ਔਰ ਘਰੇ ਦੁੱਧ ਪਾਉਣ ਦੋਜੀ ਤੱਕ ਨਹੀਂ ਆਇਆ, ਸਾਰੇ ਲੋਕ ਸਮਰਥਨ ਦੇ ਰਹੇ ਨੇ, ਕੀ ਲੱਗਦਾ ਇੱਕ ਦਿਨ ਸਮਰਥਨ ਦੇ ਨਾਲ ਜਿਹੜੀ ਸਰਕਾਰ ਉਹਨਾਂ ਦੀਆਂ ਮੰਗਾਂ ਮੰਨ ਲੇਗੀ?
ਦੇਖੋ ਜੀ, ਮੈਂ ਤਾਂ ਇਹ ਕਹਿ ਰਿਹਾ ਵੀ ਸਰਕਾਰ ਨੂੰ ਇਹ ਜੋ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂ ਅਸੀਂ ਬਹੁਤ ਵੱਡੇ ਵਾਅਦੇ ਕਰਕੇ ਸਰਕਾਰ ਬਣਾਉਂਦੇ ਹਾਂ, ਅਸੀਂ ਕਿਸਾਨਾਂ ਦੀ ਆਹ ਹੈਲਪ ਕਰਾਂਗੇ, ਪਰ ਬਾਅਦ ਦੇ ਵਿੱਚ ਸਰਕਾਰ ਜੋ ਮੁਨਕਰ ਹੋ ਜਾਂਦੀ ਹੈ। ਕਿਸਾਨ ਨੂੰ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਮੰਨਣੀਆਂ ਚਾਹੀਦੀਆਂ, ਕਿ ਕਿਸਾਨੀ ਦੇ ਨਾਲ ਸੰਬੰਧਿਤ ਜੋ ਬੰਦਾ ਹੈ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਗੁਜ਼ਰ ਰਿਹਾ। ਅਗਰ ਕਿਸਾਨ ਨੇ ਕੋਈ ਫਸਲ ਵੇਚਣੀ ਹੈ ਤਾਂ ਉਹਦਾ ਸਾਨੂੰ ਸਮਰਥਨ ਮੁੱਲ ਨਹੀਂ ਮਿਲ ਰਿਹਾ, ਉਹੀ ਵਪਾਰੀ ਕੋਲ ਜਾ ਕੇ ਦੁੱਗਣੇ ਭਾਅ ਦੇ ਸਾਡੀ ਫਸਲ ਵਿਕਦੀ ਹੈ। ਜੋ ਕਿਸਾਨ ਦੇ ਨਾਲ ਕਿਉਂ ਹੋ ਰਿਹਾ ਜੀ? ਸਾਨੂੰ ਇਹ ਸੋਚਣ ਦੀ ਲੋੜ ਹੈ। ਠੀਕ ਹੈ ਜੀ,
ਸਰ, ਕੀ ਲੱਗਦਾ ਪੰਜਾਬ ਸਰਕਾਰ ਨੂੰ ਸਾਥ ਦੇਣਾ ਚਾਹੀਦਾ ਕਿਸਾਨਾਂ ਦਾ?
ਬਿਲਕੁਲ ਦੇਣਾ ਚਾਹੀਦਾ ਜੀ। ਭਗਵੰਤ ਮਾਨ ਨੇ ਜੋ ਸ਼ੋਸ਼ੇ ਛੱਡ ਕੇ ਸਰਕਾਰ ਬਣਾਈ ਸੀ, ਅੱਜ ਤੋਂ ਉਹ ਤੋਂ ਭੱਜ ਰਿਹਾ ਜੀ। ਕਿਸੇ ਗੱਲ ਦੇ ਵਿੱਚ ਹੈ ਉਹਦਾ ਕੋਈ ਦਮ ਹੈ ਕਿਸੇ ਗੱਲ ਦੇ ਵਿੱਚ? ਕੋਈ ਬੰਦਾ ਕਹਦੇ ਵੀ ਇਹਦਾ ਝੂਠ ਦੇ ਪਲੰਦੇ ਦੀ ਸਰਕਾਰ ਹੈ ਜੀ। ਹਜੇ ਅਸੀਂ ਪਹਿਲੀ ਸਰਕਾਰਾਂ ਵੱਲੋਂ ਕੋਈ ਝਾਤ ਮਾਰੀਏ ਤਾਂ ਥੋੜ੍ਹਾ ਬਹੁਤ ਕਿਸਾਨਾਂ ਨਾਲ ਸੰਬੰਧਿਤ ਕੋਈ ਕੀਤਾ ਉਹਨਾਂ ਨੇ ਜੀ, ਪਰ ਇਹਨਾਂ ਦਾ ਬਿਲਕੁਲ ਹੀ ਸਾਨੂੰ ਡੋਬਤਾ ਜੀ। ਮੈਂ ਤਾਂ ਸਮਝਦਾ ਨਹੀਂ ਅਗਲੇ ਵਾਰ ਇਹਨਾਂ ਦੀ ਸਰਕਾਰ ਆਊਗੀ।
ਕੀ ਲੱਗਦਾ ਜੇ ਪੰਜਾਬ ਸਰਕਾਰ ਕਿਸਾਨਾਂ ਦਾ ਸਾਥ ਦਿੰਦੀ ਹੁਣ ਤੱਕ ਕਿਸਾਨਾਂ ਦਾ ਵਾਰਤਾਲਾਪ ਕੇਂਦਰ ਸਰਕਾਰ ਨਾਲ ਹੋ ਜਾਣਾ ਸੀ?
ਬਿਲਕੁਲ ਹੋ ਜਾਣਾ ਸੀ ਜੀ। ਭਗਵੰਤ ਮਾਨ ਤਾਂ ਇਹ ਕਹਿ ਰਿਹਾ ਜੀ ਕੇਂਦਰ ਸਰਕਾਰ ਨਾਲ ਗੱਲ ਕਰੋ ਜੀ ਪਹਿਲਾਂ ਤਾਂ। ਠੀਕ ਹੈ ਜੀ, ਸਿੱਧਾ ਕਿਉਂ ਨਹੀਂ ਭਗਵੰਤ ਮਾਨ ਆਵੇ ਉਹਨਾਂ ਦੇ ਕੋਲ ਗੱਲ ਕਰੇ, ਕੇਂਦਰ ਦੇ ਵਿੱਚ ਜਾ ਕੇ ਮੁੱਦਾ ਉਠਾਵੇ। ਕਿਉਂ ਨਹੀਂ ਉਠਾ ਰਿਹਾ ਭਗਵੰਤ ਮਾਨ ਜੀ? ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ? ਮੁੱਖ ਮੰਤਰੀ ਕਿਹਦੇ ਵਾਸਤੇ ਹੁੰਦਾ ਜੀ? ਅਸੀਂ ਸਰਕਾਰ ਬਣਾਈ ਹੈ, ਸਰਕਾਰ ਦਾ ਮੇਨ ਕੰਮ ਮੁੱਖ ਮੰਤਰੀ ਦਾ ਕੀ ਹੁੰਦਾ? ਲੋਕਾਂ ਦੇ ਦੁੱਖ ਦਰਦ ਸਮਝਣਾ। ਜਦ ਸਾਡੇ ਕਿਸਾਨਾਂ ਦੇ ਦੁੱਖ ਹੀ ਨਹੀਂ ਸਮਝਦੇ ਤਾਂ ਅੱਗੇ ਵਾਸਤੇ ਉਹਨੂੰ ਕੌਣ ਮੁੱਖ ਮੰਤਰੀ ਬਣਾਊਗਾ ਜੀ? ਮੈਂ ਤਾਂ ਕਹਿੰਦਾ ਉਹਨੇ ਮਿਊਨਿਸਪਲ ਕਮੇਟੀ ਦਾ ਮੈਂਬਰ ਨਹੀਂ ਚੁਣਨਾ ਕਿਸੇ ਨੇ ਜੀ, ਮੁੱਖ ਮੰਤਰੀ ਤਾਂ ਦੂਰ ਦੀ ਗੱਲ ਹੈ ਜੀ।
ਕਿਸਾਨਾਂ ਨੂੰ ਕੀ ਮੈਸੇਜ ਦਵੋਗੇ ਸਰ ਤੁਸੀਂ?
ਕਿਸਾਨਾਂ ਨੂੰ ਮੈਸੇਜ ਇਹੀ ਦੇ, ਡਟੇ ਰਹੋ ਜੀ। ਅਸੀਂ ਪਹਿਲਾਂ ਗਲਤੀ ਕਰ ਗਏ, ਦਿੱਲੀ 2 ਮਹੀਨੇ ਹੋਰ ਬੈਠੇ ਰਹਿੰਦੇ ਤਾਂ ਅਸੀਂ ਬਹੁਤ ਵੱਡਾ ਮੁਕਾਮ ਹਾਸਲ ਕਰ ਲੈਣਾ ਸੀ, ਪਰ ਅਸੀਂ ਉਹ ਜੋ ਗਲਤੀ ਪਹਿਲਾਂ ਕੀਤੀ, ਅਸੀਂ ਕਹਿੰਦੇ ਵੀ ਦੁਬਾਰਾ ਨਾ ਕਰੋ, ਇੱਕ ਹੋਵੋ, ਏਕੇ ਦੇ ਨਾਲ ਹੀ ਸਾਰਾ ਕੁਝ ਹੈ ਜੀ।